ਬੜੇ ਨਕਸ਼ਾ ਜੀ।
ਕਿੱਥੇ ਸਾਰੇ ਅਫਸਰ ਆਪਣੇ? ਆ ਜਾਓ ਜੀ ਅੱਗੇ, ਆ ਜਾਓ, ਆ ਜਾਓ ਅਨਿਲ ਜੀ।
ਜੈ ਜੀ ਆਜੋ।
ਈਓ ਸਾਹਿਬ,
ਇਹ ਡੀਐਮ ਸਾਹਿਬ ਕਿੱਥੇ ਹੈ ਜੀ? ਆ ਜਾਓ, ਅੱਗੇ ਆ ਜਾਓ ਪਲੀਜ਼। ਡੀਐਮ ਸਾਹਿਬ ਆ ਜਾਓ ਜੀ। ਮੈਡਮ, ਇਹ ਨਕਸ਼ਾ ਜੀ, ਇਹ ਨਕਸ਼ਾ ਜਿਹੜਾ ਘਰੇਲੂ ਨਕਸ਼ਾ ਪਾਸ ਕਰਾਇਆ ਹੋਇਆ ਜੀ।
ਈਓ ਸਾਹਿਬ ਕਿੱਥੇ? ਇੱਕ ਮਿੰਟ ਰੁਕੋ।
ਇਹ ਸਰ ਲੁਧਿਆਣਾ ਗਿਆ।
ਇਹ ਕੀ ਬਣ ਰਿਹਾ ਇੱਥੇ ਅਨਿਲ ਜੀ?
ਮੈਡਮ,
ਕੀ ਬਣ ਰਿਹਾ? ਕਾਹਦਾ ਨਕਸ਼ਾ ਪਾਸ ਕੀਤਾ ਤੁਸੀਂ ਇੱਥੇ? ਇਹਨਾਂ ਰਹਾਇਸ਼ੀ ਨਕਸ਼ਾ ਕੀ ਇੱਥੇ ਪਾਸ ਹੋ ਸਕਦਾ?
ਰਿਹਾਇਸ਼ੀ ਨਕਸ਼ਾ ਮੈਮ। ਤੇਤੀ ਫੁੱਟ ਛੱਡ ਕੇ ਹੋ ਸਕਦਾ ਮੈਮ।
ਜਿਸ ਜਗ੍ਹਾ ਤੇ ਤੁਸੀਂ ਪਾਸ ਕੀਤਾ ਹਾਈਵੇ ਦੇ ਉੱਪਰ, ਇੱਥੇ ਘਰ ਬਣ ਸਕਦਾ?
ਤੇਤੀ ਫੁੱਟ ਛੱਡ ਕੇ ਹੁੰਦਾ ਮੈਮ, ਇਧਰੋਂ ਰੋਡ ਤੋਂ ਤੇਤੀ ਫੁੱਟ ਤੇ ਤੇਤੀ ਫੁੱਟ ਛੱਡ ਕੇ।
ਇੱਕ ਵੀ ਘਰ ਹੈਗਾ ਇਸ ਰੋਡ ਤੇ ਕਿਤੇ ਵੀ?
ਮੈਂ ਦੁਕਾਨਾਂ ਦੁਕਾਨਾਂ ਬਣਾ ਰਿਹਾ ਜੀ।
ਇੱਕ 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 ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ। ਕੋਈ ਵੀ ਇੱਥੇ ਘਰ ਹੈਗਾ ਹੋਰ? ਦੇਖੋ ਇਹ ਜਿੱਥੇ ਇਹ ਘਰ ਬਣ ਰਿਹਾ, ਫਿਰ ਇੱਥੇ ਆਹ ਘਰ ਦਾ ਨਕਸ਼ਾ ਕਟਵਾ ਕੇ ਇੱਥੇ ਦੁਕਾਨਾਂ ਬਣ ਰਹੀਆਂ ਨੇ।
ਤੁੜਵਾਤੀ ਹੈ ਮੈਮ ਅੱਜ ਸਵੇਰੇ ਆ ਕੇ।
ਇਹ ਤਾਂ ਮੈਂ ਆਉਣਾ ਹੁਣ, ਇਹ ਤਾਂ ਤੁਸੀਂ ਹੁਣ ਮੂਹਰੇ ਮੂਹਰੇ ਮੈਂ ਕਿਹਾ ਵੀ ਜੇਸੀਬੀ ਲੈ ਕੇ ਜਾਓ ਤੇ ਉੱਥੋਂ ਉਹਨੂੰ ਢਾਉਣਾ।
ਨਹੀਂ, ਜੇਸੀਬੀ ਮੈਮ ਸਵੇਰੇ ਮੰਗਵਾ ਲਈ।
ਇਹ ਤਾਂ ਤੁਸੀਂ ਇਹ ਤਾਂ ਤੁਸੀਂ ਹੁਣ ਪਤਾ ਹੈ ਵੀ ਤੁਹਾਨੂੰ ਮੈਂ ਆਉਣਾ ਤੇ ਤਾਂ ਤੁਸੀਂ ਇਹ ਕਾਰਵਾਈ ਪਾਉਣ ਲੱਗੇ ਹੋ। ਕਿਉਂ ਇਹ ਧੰਦੇ ਚਲਾਏ ਹੋਏ ਨੇ?
ਨਹੀਂ ਮੈਮ, ਆ ਜਿਹਦੀ ਸ਼ਿਕਾਇਤ ਸੀਗੀ ਮੈਮ।
ਜਦੋਂ ਮੇਰੀ ਗੱਲ ਸੁਣੋ, ਤੁਸੀਂ ਆਹ ਸੜਕ ਤੋਂ ਲੰਘ ਕੇ ਡੇਲੀ ਜਾਂਦੇ ਹੋ ਨਾ, ਆਹ ਸੜਕ ਤੋਂ ਤੁਹਾਨੂੰ ਤੁਹਾਨੂੰ ਪਤਾ ਨਹੀਂ ਇੱਥੇ ਦੁਕਾਨਾਂ ਬਣ ਰਹੀਆਂ?
ਮੈਮ, ਇਹਨਾਂ ਨੂੰ ਤਿੰਨ ਵਾਰੀ ਪਹਿਲਾਂ ਵੀ ਮਨਾ ਕੀਤਾ ਸੀ।
ਇਹ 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 ਅੱਜ ਬਣੀ ਹੈ?
ਨਹੀਂ ਮੈਮ, ਤਿੰਨ ਵਾਰੀ ਡੀਐਮ ਸਾਹਿਬ ਤਿੰਨ ਵਾਰੀ ਮਨਾ ਕਰਕੇ ਗਏ
ਇਹ ਅੱਜ ਬਣੀ ਹੈ? ਇਹ ਮੇਰੇ ਕਹੇ ਤੋਂ ਕਿਉਂ ਜੇਸੀਬੀ ਆਈ ਇੱਥੇ? ਚਲਾਓ ਇੱਥੇ ਸਾਰੇ ਤੇ ਬੁਲਡੋਜ਼ਰ ਇਹਦੇ ਤੇ। ਇੱਕ ਵੀ ਇੱਕ ਵੀ ਮੇਰੀ ਗੱਲ ਸੁਣੋ ਧਿਆਨ ਨਾਲ, ਇੱਕ ਵੀ ਕਿਤੇ ਗੈਰ ਕਾਨੂੰਨੀ ਇਹੋ ਜਿਹੀ ਉਸਾਰੀ ਹੋ ਗਈ,
ਆ ਮੈਡਮ। ਠੀਕ ਹੈ ਮੈਮ,
ਪਹਿਲਾਂ ਹੀ ਇਨਕੁਆਇਰੀਆਂ ਖੁੱਲੀਆਂ ਹੋਈਆਂ, ਚੰਗੀਆਂ ਖੁੱਲ ਜਾਣੀਆਂ।
ਠੀਕ ਹੈ।
ਈਓ ਨੂੰ ਇੱਥੇ ਆਉਣਾ ਚਾਹੀਦਾ ਸੀ। ਤੁਹਾਡੇ ਤੋਂ ਅਸੀਂ ਮਹੀਨੇ ਹਫ਼ਤੇ ਨਹੀਂ ਲੈਂਦੇ ਜਿਹੜੇ ਤੁਸੀਂ ਆਹ ਧੰਦੇ ਕਰ ਰਹੇ ਹੋ। ਜਦੋਂ ਐਮਐਲਏ ਨੇ ਇਮਾਨਦਾਰੀ ਦਾ ਪੱਲਾ ਫੜਿਆ ਹੋਇਆ ਤੇ ਤੁਸੀਂ ਕਿਹਦੇ ਕਿਹਦੇ ਸ਼ਹਿ ਦੇ ਉੱਤੇ ਇਹ ਕੰਮ ਕਰਨ ਲੱਗੇ ਹੋਏ ਹੋ? ਜਿੱਥੇ ਜੀ ਕਰਦਾ ਤੁਸੀਂ ਸ਼ੋਰੂਮ ਕੱਟ ਤੇ, ਜਿੱਥੇ ਜੀ ਕਰਦਾ ਇਹ ਨਾਲ ਇੱਕ ਮੈਨੂੰ ਤਾਂ ਲੱਗਦਾ ਵੀ ਜਿਸ ਹਿਸਾਬ ਨਾਲ ਇਹ ਥੱਲੇ ਕਈ ਬੰਦੇ ਕੰਮ ਕਰ ਰਹੇ, ਮੈਨੂੰ ਤਾਂ ਇੱਕ ਜੇਸੀਬੀ ਨਾਲ ਰੱਖਣੀ ਚਾਹੀਦੀ ਹੈ। ਸਾਫ਼ ਕਰੋ ਇਹਨੂੰ ਸਾਰੇ ਏਰੀਏ ਨੂੰ,
ਇਹ ਮੈਡਮ ਇਹਨਾਂ ਨੂੰ ਅ,
ਇਹਦੀ ਇਨਕੁਆਇਰੀ ਕਰਕੇ ਮੈਨੂੰ ਦਿਓ ਵੀ ਪਹਿਲਾਂ ਤਾਂ ਘਰ ਦਾ ਨਕਸ਼ਾ ਕਟਾ ਕੇ ਉੱਤੇ ਸ਼ੋਰੂਮ ਬਣ ਰਹੇ ਆ। ਕੀ ਘਰ ਦਾ ਨਕਸ਼ਾ ਇੱਥੇ ਕੱਟਿਆ ਜਾ ਸਕਦਾ? ਸਾਈਨ ਕਰਕੇ ਦਿਓ ਮੈਨੂੰ, ਕੌਣ ਰਿਸਪੌਂਸੀਬਲ ਹੈ ਇਹਦੇ ਲਈ? ਕਿਤੇ ਵੀ ਪੂਰੀ ਕੁਰਾਲੀ ਵਿੱਚ ਇੱਕ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਿਸੇ ਥਾਂ ਤੇ ਮੈਂ ਦੇਖ ਲਈ,
ਠੀਕ ਹੈ।
ਮੈਂ ਬਰਦਾਸ਼ਤ ਨਹੀਂ ਕਰਨੀ। ਉੱਤੋਂ ਨਾ ਇਹ ਬੰਦੇ ਇਹ ਲੈਂਦੇ ਨੇ ਜਿਹੜੇ ਇਹ ਕੱਟ ਰਹੇ ਨੇ ਕਿ ਸਾਡੀ ਤਾਂ ਐਮਐਲਏ ਨਾਲ ਗੱਲ ਹੋਈ ਹੋਈ ਹੈ, ਮੈਂ ਨਹੀਂ ਕਿਸੇ ਨਾਲ ਗੱਲ ਕਰਦੀ, ਨਾ ਮੇਰੇ ਕੋਲ ਆਇਓ। ਮੈਂ ਉਹਨਾਂ ਚੋਂ ਨਹੀਂ ਹੈਗੀ ਜਿਹੜੇ ਵਿਕ ਜਾਂਦੇ ਆ, ਖਰੀਦਿਆ ਨਹੀਂ ਜਾ ਸਕਦਾ। ਲਾਓ ਇਹ ਤੇ ਸਾਰੇ ਤੇ ਜੇਸੀਬੀ ਫੇਰੋ, ਸਾਰੇ ਤੇ ਫੇਰੋ।
ਮੈਡਮ ਉਧਰ ਪਟਵਾਤੇ ਸੀ।
ਇਹਨਾਂ ਦਾ ਘਰ ਦਾ ਨਕਸ਼ਾ ਕੈਨਸਲ ਕਰੋ ਇੱਥੋਂ,
ਠੀਕ ਹੈ ਮੈਮ। ਮੈਂ ਇਹ ਕਹਿੰਦਾ ਮੈਂ ਆਪਣੇ ਆਪ ਕਰੂੰਗਾ, ਇਹਨੇ ਆਪਣੇ ਬੰਦੇ ਬੁਲਾ ਲਏ ਹੋਏ।
ਇਹਦਾ ਘਰ ਦਾ ਨਕਸ਼ਾ ਕੈਨਸਲ ਕਰੋ।
ਇਹ ਤੜਵਾ ਰਿਹਾ, ਮੈਂ ਕਹਿੰਦਾ ਮੈਂ ਆਪਣੇ ਆਪ ਤੜਵਾ ਦੂੰਗਾ ਸਾਰਾ।
ਸਿਰਫ ਇਹ ਵਾਲਾ ਨਹੀਂ, ਇਹਦਾ ਘਰ ਦਾ ਨਕਸ਼ਾ ਵੀ ਕੈਨਸਲ ਕਰੋ।
ਠੀਕ ਹੈ ਮੈਮ।
ਤੇ ਜੇਸੀਬੀ ਲਾਓ ਇੱਕ ਵਾਰੀ ਬਾਹਰ।
ਤੇ ਸੌ ਵਾਰੀ ਸੋਚਿਓ ਕਿਤੇ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਰਨ ਤੋਂ ਪਹਿਲਾਂ।
ਠੀਕ।
ਸਹੀ ਗੱਲ ਹੈ, ਬਚ ਗਏ।